ਹੁਣ ਪਤਾ ਲੱਗਾ ਆਂਢ ਗੁਆਂਢ ਕੀ ਹੁੰਦਾ ਵਾ? ਉਦੋਂ ਤੇ ਕਹਿੰਦੀ ਸੀ ਮੈਨੂੰ ਕਿਸੇ ਦੀ ਲੋੜ ਹੀ ਨਹੀਂ ਆ, ਮੈਨੂੰ ਨਹੀਂ ਤੁਹਾਡੀ ਲੋੜ ਹੈਗੀ। ਹੁਣ ਦੱਸ।
ਤੇ ਫਿਰ ਕੀ ਹੋ ਗਿਆ ਚਾਚੀ ਜੀ? ਸਮਾਨ ਵੀ ਭਾਜੀ ਲਿਆਣ ਕੇ ਦੇਣਗੇ, ਤੁਹਾਡੇ ਸਾਹਮਣੇ ਲਿਆਉਣਗੇ।
ਉਹਨੂੰ ਕਹੀਂ ਲਿਆ ਕੇ ਦੱਸੇ।
ਕੋਈ ਗੱਲ ਨਹੀਂ।
ਤੈਨੂੰ ਮੈਂ ਦੱਸੂਗੀ, ਜਿਹੜਾ ਸਮਾਨ ਉਹਨੇ ਲਿਆਉਣਾ ਨਾ, ਉਹਦੇ ਨਾਲ ਹੀ ਚਾਹ ਪਿਆਲੀ।
ਮੰਮੀ, ਕੀ ਹੋ ਗਿਆ ਦੱਸ? ਮੇਰਾ ਤਾਂ ਹੱਥ ਛੱਡੋ ਹਾਂ।
ਨੀ ਕੀ ਛੱਡਾਂ ਤੇਰਾ ਹੱਥ?
ਤੇ ਕੀ ਹੋ ਗਿਆ ਵਾ ਹੁਣ?
ਤੈਨੂੰ ਨਹੀਂ ਦਿਖਦਾ ਉਦਣ ਉਹਨਾਂ ਨੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਸੀਗੀ? ਤੂੰ ਬੜੀ ਉਹਦੀ ਹੇਜਲੀ ਬਣਦੀ ਆ।
ਤੇ ਮੰਮੀ, ਕੀ ਕਹਿਤਾ ਵਾ? ਮੈਂ ਇੰਨੀ ਗੱਲ ਹੀ ਕਹੀ ਹੈ ਜਾ ਕੇ ਵੀ ਚੱਲ ਕੋਈ ਨਹੀਂ, ਲਿਆ ਦਿੰਦੇ ਆ ਸਮਾਨ।
ਤੇ ਮੰਮੀ ਆਉਣ ਲੱਗੇ ਆ? ਠੀਕ ਆ, ਤੇ ਕੱਲੇ ਆਉਣਾ ਤੁਸੀਂ? ਠੀਕ ਆ, ਠੀਕ ਆ। ਹਾਂਜੀ ਹਾਂਜੀ, ਨਹੀਂ ਮੈਂ ਤੇ ਘਰੇ ਹੀ ਆ, ਦਲਜੀਤ ਨਾ ਕਿਤੇ ਗਏ ਆ ਕੰਮ ਹੀ, ਸ਼ਾਇਦ ਉਦੋਂ ਤੱਕ ਆ ਹੀ ਜਾਣ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਆ ਜਾਇਓ ਤੁਸੀਂ ਫਿਰ। ਠੀਕ ਆ। ਇਹ ਵੀ ਨਹੀਂ ਘਰ ਹੈਗੇ ਤੇ ਸਮਾਨ ਮੰਗਾਉਣਾ ਹੈ ਥੋੜਾ ਜਿਹਾ, ਕਿਹਦੇ ਕੋਲ ਮੰਗਾਉਂਗੀ ਹੁਣ? ਮੰਮੀ ਨੂੰ ਕਹਿੰਨੀ ਆ, ਚਲੋ ਕੁਝ ਨਾ ਕੁਝ ਕਰਨਗੇ ਹੀ।
ਚਲ, ਸਬਜ਼ੀ ਤੇ ਬਣ ਗਈ ਆ। ਆਪ ਵੇਖ ਲਾ ਕਦੋਂ ਦੀ ਫੋਨ ਤੇ ਚੰਬੜੀ ਆ। ਕਿਤੇ ਇੰਨਾ ਨਹੀਂ ਵੀ ਚੱਲ ਮੈਂ ਲਾਗੇ ਮਾਸਾ ਹੱਥ ਵਟਾ ਲਾਂ ਜਾ ਕੇ, ਕੋਈ ਕੰਮ ਕਰਾ ਲਾਂ ਨਾਲ ਇਹਦੇ। ਨਾ, ਫੋਨ ਹੀ ਫੋਨ ਲੱਭਦਾ ਇਹਦਾ।
ਮੰਮੀ।
ਹਾਂ, ਆ ਜਾ।
ਕੀ ਕਰਨ ਡੇ ਸੀ?
ਕੋਈ ਨਹੀਂ, ਸਬਜ਼ੀ ਬਣਾਈ ਆ।
ਅੱਛਾ ਅੱਛਾ, ਠੀਕ ਆ। ਤੇ ਮੈਂ ਨਾ ਤੁਹਾਡੇ ਵੱਲ ਆਈ ਸੀ।
ਹਾਂ।
ਪਿੰਡੋਂ ਮੰਮੀ ਦਾ ਫੋਨ ਆਇਆ ਸੀ।
ਅੱਛਾ।
ਤੇ ਉਹ ਆਉਣ ਲੱਗੇ ਆ।
ਤੇ ਤਾਂ ਕੀ ਆਉਣ ਲੱਗੇ ਆ ਤੇ?
ਤੇ ਮੈਂ ਕਹਿਣ ਡਈ ਸੀ ਕਿ ਇਹ ਵੀ ਘਰ ਨਹੀਂ ਹੈਗੇ ਤੇ ਸਮਾਨ ਲਿਆ ਦਿਓ ਥੋੜਾ ਜਿਹਾ ਸ਼ਹਿਰੋਂ।
ਹੁਣ ਮੈਂ ਸ਼ਹਿਰ ਜਾਵਾਂ ਲੈਣ ਸਮਾਨ?
ਤੇ ਮੰਮੀ, ਲਿਆਉਣਾ ਤੇ ਪੈਣਾ ਹੀ ਆ।
ਇੱਥੇ ਘਰ ਪਕੌੜੇ ਪਕੌੜੇ ਪਕਾੜੇ ਕੱਢ ਲਓ ਤੇ ਚੱਲ ਇੱਥੋਂ ਮੈਂ ਆਪਣੀਆਂ ਬਰਫੀ ਬੁਰਫੀ ਮੰਗਾ ਲਾਂ, ਹੋਰ ਸ਼ਹਿਰ ਮੈਂ ਕੀ ਲੈਣ ਜਾਣਾ ਹੁਣ?
ਇੰਨੇ ਚਿਰਾਂ ਬਾਅਦ ਉਹ ਆਉਣ ਲੱਗੇ ਆ। ਮੰਮੀ, ਅੱਡੇ ਚੋਂ ਨਹੀਂ ਸਮਾਨ ਲਿਆਉਣਾ।
ਹਾਂ।
ਸ਼ਹਿਰੋਂ ਸਮਾਨ ਲਿਆ ਕੇ ਦਿਓ ਮੈਨੂੰ।
ਉਹ ਸ਼ਹਿਰ ਦਾ ਸਮਾਨ ਹੋਰ ਹੁੰਦਾ ਕੋਈ?
ਮੰਮੀ, ਨਾਲੇ ਉਹ ਪਕੌੜੇ ਨਹੀਂ ਖਾਂਦੇ ਹੈਗੇ, ਇਹੋ ਜਿਹੀਆਂ ਚੀਜ਼ਾਂ ਨਹੀਂ ਖਾਂਦੇ ਉਹ। ਵਧੀਆ ਚੀਜ਼ਾਂ ਖਾਂਦੇ ਆ ਉਹ।
ਸੰਦੀਪ, ਕੋ ਪਕੌੜੇ ਕੱਢ ਲਾ ਥੋੜੇ ਜਿਹੇ ਤੇ ਕੋ ਮੈਂ ਅੱਡੇ ਜਾ ਕੇ ਤੇ ਚੀਜ਼ਾਂ ਲੈ ਆਉਣੀ ਆ।
ਮੰਮੀ, ਅੱਡੇ ਵਾਲਾ ਸਮਾਨ ਨਹੀਂ ਚੰਗਾ ਹੁੰਦਾ, ਨਾਲੇ ਉਹ ਪਕੌੜੇ ਪਕਾੜੇ ਨਹੀਂ ਖਾਂਦੇ ਹੈਗੇ, ਵਧੀਆ ਚੀਜ਼ਾਂ ਖਾਂਦੇ, ਤੁਹਾਨੂੰ ਵੀ ਪਤਾ ਵਾ।
ਆਹ ਚੱਲ ਵਧੀਆ ਮਿਲ ਜਾਂਦੀਆਂ, ਸਭ ਕੁਝ ਮਿਲ ਜਾਂਦਾ ਵਾ ਇੱਥੋਂ।
ਮੰਮੀ, ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਕਰਕੇ ਤੇ ਸ਼ਹਿਰੋਂ ਸਮਾਨ ਲਿਆ ਕੇ ਦਿਓ ਮੈਨੂੰ।
ਹੁਣ ਮੈਂ ਸ਼ਹਿਰ ਕਿਹਨੂੰ ਘੱਲਾਂ?
ਤੁਸੀਂ ਚੱਲ ਜਾਓ।
ਕਦੋਂ ਮੈਂ ਸ਼ਹਿਰ ਗਈ ਤੇ ਕਦੋਂ ਮੈਂ ਆਈ ਉੱਥੋਂ?
ਤੇ ਉਹ ਹਜੇ ਕਿਹੜਾ ਆ ਚੱਲੇ ਆ, ਫੋਨ ਕੀਤਾ ਜੇ ਉਹਨਾਂ ਨੇ ਕਿ ਅਸੀਂ ਆਉਣਾ ਵਾ, ਉਦੋਂ ਤੱਕ ਤੁਸੀਂ ਸਮਾਨ ਲੈ ਆਉਣਾ।
ਕਰਨਾ ਵਾ, ਰੋਟੀ ਪਾਣੀ ਬਣਾਉਣਾ ਉਹਨਾਂ ਵਾਸਤੇ। ਤੇ ਤੂੰ ਕਰਨਾ ਆਪ ਨੂੰ ਕੁਛ ਵੀ ਨਹੀਂ ਆ ਤੇ ਫਿਰ ਮੈਨੂੰ ਕਰਨਾ ਪੈਣਾ ਸਭ ਕੁਛ।
ਮੰਮੀ, ਕਰਦੀ ਤੇ ਹੈਗੀ, ਹੋਰ ਕਿੱਦਾਂ ਕਰਨਾ ਵਾ?
ਚੱਲ ਤੂੰ ਰੋਟੀ ਪਾਣੀ ਫਿਰ ਕਰ ਲਾ ਉਹਨਾਂ ਨੂੰ, ਮੈਂ ਫਿਰ ਚਾਹ ਦਾ ਬਣਾ ਕਰ ਲੈਣੀ ਆ।
ਮੈਂ ਮਾੜਾ ਮੋਟਾ ਕੋਈ ਗੱਲ ਨਹੀਂ ਕਰ ਲੈਣੀ ਆ, ਤੇ ਤੁਸੀਂ ਸਮਾਨ ਲਿਆ ਕੇ ਦਿਓ ਮੈਨੂੰ।
ਪਰ ਜਿਹੜਾ ਸਮਾਨ ਇਹ ਕਹਿਣ ਡਈ ਆ, ਇਹ ਤੇ ਪਿੰਡੋਂ ਵੀ ਮਿਲ ਜਾਣਾ ਸੀ ਸਾਰਾ ਹੀ। ਤੇ ਚੱਲ ਕਿਹੜੀ ਆ ਜਿਹੜੀ ਚੀਜ਼ ਨਹੀਂ ਹੈਗੀ, ਉਹ ਚਲੋ ਇਹਨੂੰ ਮੰਗਾ ਦਿੰਦੀ ਮੈਂ। ਤੇ ਬਾਕੀ ਚੀਜ਼ਾਂ ਸਾਰੀਆਂ ਹੈਗੀਆਂ ਸੀ ਘਰ। ਪਰ ਵੱਡਿਆਂ ਲੋਕਾਂ ਦਾ ਨਾ ਕੁਛ ਹਾਲ ਨਹੀਂ ਆ। ਖਾਣ ਭਾਵੇਂ ਮਗਰੋਂ ਹਾਣੀ ਕੱਖ ਵੀ ਨਾ, ਤੇ ਉਹ ਭਾਵੇਂ ਜਿਹੜੀਆਂ ਡੰਗਰੀਆਂ ਚੀਜ਼ਾਂ ਨੇ ਉਹ ਖਾਣ ਮਗਰੋਂ ਹਾਣੀ।
ਮੰਮੀ ਵੀ ਨਾ ਇੱਕੋ ਹੀ ਗੱਲ ਕਰੀ ਜਾਂਦੀ ਆ, ਘਰ ਸਮਾਨ ਪਿਆ ਵਾ। ਉਹ ਕੀ ਪਤਾ ਕਦੋਂ ਕੁ ਦਾ ਸਮਾਨ ਪਿਆ ਵਾ। ਪਹਿਲਾਂ ਉਹ ਕਿਸੇ ਨੂੰ ਖਾਣ ਨੂੰ ਨਹੀਂ ਦੇਣਾ, ਪ੍ਰਾਹੁਣਿਆਂ ਵਾਸਤੇ ਰੱਖਿਆ ਵਾ। ਪ੍ਰਾਹੁਣੇ ਤੇ ਕਦੇ ਕਦਾਈ ਆਉਂਦੇ ਆ, ਚੱਲ ਬੰਦਾ ਖਾਣ ਨੂੰ ਉਹ ਦੇ ਦੇ ਤੇ ਨਵਾਂ ਸਮਾਨ ਆ ਜਾਂਦਾ ਵਾ। ਇੱਕੋ ਹੀ ਗੱਲ ਫੜੀ ਆ, ਬਸ ਉਹੀ ਰੱਖ ਦੇ। ਚੰਗਾ ਭਲਾ ਪਤਾ ਵੀ ਆ ਕਿ ਚਲੋ ਵਧੀਆ ਵਧੀਆ ਚੀਜ਼ਾਂ ਖਾਂਦੇ ਆ, ਆਪ ਜਾ ਕੇ ਤੇ ਬਹਿ ਜਾਂਦੀ ਚੌੜੀ ਹੋ ਕੇ ਉੱਥੇ। ਇਹ ਨਹੀਂ ਪਤਾ ਇਹਨਾਂ ਨੂੰ। ਕੀ ਕਰਾਂ ਹੁਣ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ। ਇੱਕ ਇਹ ਵੀ ਚੱਲ ਗਏ ਆ, ਇਹਨਾਂ ਨੂੰ ਵੀ ਅੱਜ ਹੀ ਕੰਮ ਪੈਣਾ ਸੀ। ਇਦਾਂ ਕਰਦੀ ਆ, ਲਵਲੀ ਭਾਜੀ ਵੱਲ ਨਾ ਜਾਵਾਂ, ਸ਼ਾਇਦ ਉਹ ਹਵੇਲੀ ਹੋਣ। ਇਦਾਂ ਕਰਦੀ ਵੇਖਦੀ ਆ ਜਾ ਕੇ ਪਹਿਲਾਂ। ਭਾਜੀ ਚੱਲੇ ਕਿਤੇ?
ਹਾਂਜੀ ਭਾਬੀ, ਚੱਲਿਆ ਸ਼ਹਿਰ ਨੂੰ ਮਾੜਾ ਜਿਹਾ।
ਤੇ ਮੈਂ ਤੁਹਾਡੇ ਵੱਲ ਕੰਮ ਆਈ ਸੀ।
ਦੱਸੋ।
ਸਾਡੇ ਨਾ ਪ੍ਰਾਹੁਣੇ ਆਉਣ ਲੱਗੇ ਆ।
ਅੱਛਾ।
ਮੰਮੀ ਹੁਣਾਂ ਨੇ ਆਉਣਾ ਸੀ ਤੇ ਇਹ ਵੀ ਕਿਤੇ ਚੱਲ ਗਏ ਆ।
ਗਿਆ ਵਾ ਕਿਤੇ ਉਹ?
ਹਾਂਜੀ, ਕਿਤੇ ਗਏ ਆ ਤੇ ਸਮਾਨ ਮੰਗਾਉਣਾ ਹੈ ਥੋੜਾ ਜਿਹਾ ਸ਼ਹਿਰੋਂ, ਤੇ ਲਿਆ ਦੋਗੇ?
ਕਿਤੇ WhatsApp ਤੇ ਪਾ ਦਿਓ, ਫਿਰ ਮੈਂ ਲੈ ਆਉਂਗਾ।
ਚਲੋ ਮੈਂ ਏਦਾਂ ਹੀ ਕਰ ਲੈਂਦੀ ਹਾਂ, ਚਲੋ ਠੀਕ ਆ।
ਛੇਤੀ ਆ ਜਾਣਾ ਮੈਂ ਸ਼ਹਿਰੋਂ।
ਵੇ ਮੇਰੀ ਗੱਲ ਸੁਣ।
ਹਾਂਜੀ।
ਨੀ ਤੂੰ ਕਿਹੜਾ ਸਮਾਨ ਮੰਗਾਉਣਾ?
ਪ੍ਰਾਹੁਣੇ ਆਉਣ ਲੱਗੇ ਚਾਚੀ ਜੀ, ਤੇ ਮੈਂ ਚੱਲ ਭਾਜੀ ਚੱਲੇ ਆ ਤੇ ਲਿਆ ਦੇਣਗੇ ਸਮਾਨ।
ਬਿਲਕੁਲ ਇਹਨਾਂ ਦਾ ਸਮਾਨ ਨਹੀਂ ਲੈ ਕੇ ਆਉਣਾ।
ਕਿਉਂ, ਕੀ ਹੋ ਗਿਆ ਹੁਣ?
ਜੇ ਅਸੀਂ ਸਮਾਨ 'ਚ ਵੀ ਕੁਛ ਕਰਕੇ ਪਾਤਾ ਤੇ ਫੇਰ ਜੇ ਪ੍ਰਾਹੁਣਿਆਂ ਨੂੰ ਕੁਛ ਹੋ ਗਿਆ ਤੇ?
ਉਹ ਦਲਜੀਤ ਹੈ ਨਹੀਂ ਆ ਘਰ, ਉਹ ਤੇ ਵਿਚਾਰੀ ਤਾਂ ਆ ਗਈ ਆ ਇੱਧਰ।
ਤੇ ਨਹੀਂ ਹੈਗਾ ਤੇ ਨਾ ਹੋਵੇ, ਜਿਹਦੇ ਕੋਲ ਮਰਜ਼ੀ ਮੰਗਾਉਂਦੀ ਫਿਰੇ। ਉਦਣ ਮੈਂ ਕਿੰਨੀ ਵਾਰੀ ਕਿਹਾ ਸੀ ਵੀ ਅਸੀਂ ਇਹ ਕੰਮ ਨਹੀਂ ਕੀਤਾ।
ਤੇ ਚਾਚੀ ਇਹ ਕੰਮ ਕੀਤਾ ਤਾਂ ਹੀ ਕਿਹਾ ਸੀ ਅਸੀਂ।
ਤੇ ਫਿਰ ਹੁਣ ਇੱਧਰ ਕੀ ਲੈਣ ਆਈ ਆ?
ਮੈਂ ਤੁਹਾਡੇ ਵੱਲ ਥੋੜੀ ਆਈ ਆ, ਭਾਜੀ ਵੱਲ ਆਈ ਆ, ਠੀਕ ਆ ਨਾ?
ਤੇ ਭਾਜੀ ਵੀ ਸਾਡਾ ਹੀ ਆ।
ਉਹ ਚੱਲ ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਵਾ ਸਮਾਨ,
ਉਹ ਤੁਹਾਡੇ ਵਰਗੇ ਨਹੀਂ ਹੈਗੇ ਪਰ।
ਕੋਈ ਪਤਾ ਹੁੰਦਾ ਵਾ? ਅੱਗੇ ਮੇਰਾ ਯਕੀਨ ਨਹੀਂ ਰਿਹਾ ਤੇ ਉਹਦਾ ਵੀ ਕੀ ਪਤਾ ਵਾ?
ਉਹਨਾਂ ਤੇ ਯਕੀਨ ਸਾਨੂੰ, ਤੁਹਾਡੇ ਤੇ ਹੈ ਨਹੀਂ ਆ।
ਉਹਨੇ ਨੀਗਾ ਸਮਾਨ ਲਿਆ ਕੇ ਦੇਣਾ, ਜਿਹਦੇ ਕੋ ਮੰਗਾਉਣਾ ਵਾ ਨਾ ਤੇ ਜਾ ਕੇ ਮੰਗਾ।
ਉਹ ਕੋਈ ਗੱਲ ਨਹੀਂ, ਤੁਸੀਂ WhatsApp ਕਰ ਦਿਓ, ਮੈਂ ਜਾਨਾ।
ਤੂੰ ਲਿਆ ਸਮਾਨ ਕਿੱਦਾਂ ਲਿਆਉਣਾ ਭਲਾ? ਵੇਖੀ ਇੱਥੇ ਖਿਲਾਰਦੀ ਕਿੱਦਾਂ ਵਾ। ਲੱਗਾ ਸਮਾਨ ਲਿਆਉਣ ਉਹਨਾਂ ਦਾ। ਤੈਨੂੰ ਵੀ ਨੀ ਘਰ ਵੜਨ ਦਿੰਦੀ ਫਿਰ ਮੈਂ।
ਚਾਚੀ ਫਿਰ ਕੀ ਹੋ ਗਿਆ ਜੇ ਸਮਾਨ ਲਿਆ ਦੇਣਗੇ ਤੇ?
ਮੈਂ ਸਮਾਨ ਨੀਗਾ ਲਿਆਉਣ ਦੇਣਾ, ਤੇ ਪ੍ਰਾਹੁਣੇ ਕਿਹੜੇ ਆਉਣ ਲੱਗੇ ਆ?
ਮੰਮੀ ਨੇ ਆਉਣਾ ਸੀ ਪਿੰਡੋਂ।
ਤੇ ਚੱਲ ਕੋਈ ਨਹੀਂ, ਹੋਰ ਕਿਸੇ ਕੋ ਮੰਗਾ ਲਾ। ਐਵੇਂ ਤੇਰੀ ਮਾਂ ਨੂੰ ਵੀ ਕੁਛ ਹੋ ਗਿਆ ਤੇ ਫੇਰ?
ਉਦਾਂ ਤਾਂ ਬੜਾ ਬਾਬਿਆਂ ਦੇ ਜਾਂਦੇ ਫਿਰਦੇ ਸੀ ਕਿ ਸਾਡੇ ਵੱਲ ਹੋ ਜੂਗੀ ਇਹ, ਤੇ ਹੁਣ ਸਮਾਨ ਕਿਉਂ ਨਹੀਂ ਮੰਗਾਉਣ ਦਿੰਦੇ ਫਿਰ?
ਤੇ ਚੱਲ ਉਹੀ ਤੇ ਮੈਂ ਕਹਿਣ ਡਈ ਆ ਵੀ ਮੈਂ ਤੈਨੂੰ ਆਪਣੇ ਵੱਲ ਕਰਕੇ ਕੀ ਕਰਨਾ ਵਾ? ਤੇ ਤੂੰ ਏਦਾਂ ਕਰ ਵੀ ਸਮਾਨ ਹੋਰ ਕਿਸੇ ਕੋ ਮੰਗਾ।
ਐਵੇਂ ਵਿੱਚ ਕੋ ਪਾ ਪੂ ਦਿੱਤਾ ਤੇ ਫੇਰ ਐਵੇਂ ਤੇਰੀ ਮਾਂ ਬੈਠੀ ਰਹੂਗੀ।
ਉਹ ਤੁਹਾਡੇ ਵਰਗੇ ਨਹੀਂ ਹੈਗੇ, ਠੀਕ ਆ ਨਾ ਲਵਲੀ ਭਾਜੀ? ਇਹ ਤੁਸੀਂ ਕਰਨ ਵਾਲੇ ਆ।
ਉਹ ਵੀ ਮੇਰਾ ਹੀ ਮੁੰਡਾ ਵਾ ਨਾ, ਮੇਰੇ ਹੀ ਵਰਗਾ ਵਾ ਸਮਝ ਲਾ ਤੂੰ, ਠੀਕ ਆ ਨਾ? ਉੱਡਦੀ ਹੋ ਆਪਣੇ ਘਰ ਨੂੰ ਤੇ ਜੇ ਕੋਈ ਸਮਾਨ ਮੰਗਾਉਣਾ ਮੰਗਾ ਜਾ।
ਕੋਈ ਗੱਲ ਨਹੀਂ, ਸਮਾਨ ਤਾਂ ਮੈਂ ਭਾਜੀ ਕੋਲੋਂ ਹੀ ਮੰਗਾਉਂਗੀ।
ਹੁਣ ਪਤਾ ਲੱਗਾ ਆਂਢ ਗੁਆਂਢ ਕੀ ਹੁੰਦਾ ਵਾ? ਉਦੋਂ ਤੇ ਕਹਿੰਦੀ ਸੀ ਮੈਨੂੰ ਕਿਸੇ ਦੀ ਲੋੜ ਹੀ ਨਹੀਂ ਆ, ਮੈਨੂੰ ਨਹੀਂ ਤੁਹਾਡੀ ਲੋੜ ਹੈਗੀ। ਹੁਣ ਦੱਸ।
ਤੇ ਫਿਰ ਕੀ ਹੋ ਗਿਆ ਚਾਚੀ ਜੀ? ਸਮਾਨ ਵੀ ਭਾਜੀ ਲਿਆਣ ਕੇ ਦੇਣਗੇ, ਤੁਹਾਡੇ ਸਾਹਮਣੇ ਲਿਆਉਣਗੇ।
ਉਹਨੂੰ ਕਹੀਂ ਲਿਆ ਕੇ ਦੱਸੇ।
ਕੋਈ ਗੱਲ ਨਹੀਂ।
ਤੈਨੂੰ ਮੈਂ ਦੱਸੂਗੀ, ਜਿਹੜਾ ਸਮਾਨ ਉਹਨੇ ਲਿਆਉਣਾ ਨਾ, ਉਹਦੇ ਨਾਲ ਹੀ ਚਾਹ ਪਿਆਲੀ।
ਕੀ ਹੋਇਆ ਵਾ ਸੰਦੀਪ?
ਕੁਝ ਨਹੀਂ, ਇਹ ਘਰ ਨਹੀਂ ਹੈਗੇ ਸੀ ਤੇ ਭਾਜੀ ਸ਼ਹਿਰ ਚੱਲੇ ਸੀ ਤੇ ਮੈਂ ਚੱਲ ਥੋੜਾ ਜਿਹਾ ਸਮਾਨ ਲਿਆ ਦਿਓ। ਤੇ ਚਾਚੀ ਡਹਿ ਪਈ ਉੱਡ ਉੱਡ ਕੇ ਪੈਣ ਅੱਗਿਓਂ। ਸਮਾਨ ਹੀ ਮੰਗਾ ਲਿਆ, ਫਿਰ ਕੀ ਆ?
ਚੱਲ ਕੋਈ ਨਹੀਂ ਮੰਮੀ, ਚੱਲੇ ਸੀ ਤੇ ਆਪੇ ਆਉਂਦੇ ਆਉਂਦੇ ਲਿਆ ਦਿੰਦੇ।
ਨੀ ਤੈਨੂੰ ਉਦਣ ਨਹੀਂ ਦਿਖਿਆ ਜਿੱਦਣ ਇਹ ਮੇਰੀ ਬੇਇੱਜ਼ਤੀ ਕਰਨ ਡਈ ਸੀ ਗੋਡੇ ਗੋਡੇ? ਆਂਦੀ ਸੀ ਤੁਸੀਂ ਕੁਛ ਕਰਤਾ ਵਾ ਉਹ ਵਾ ਜੇ, ਤੇ ਜੇ ਹੁਣ ਸਮਾਨ 'ਚ ਵੀ ਕੁਛ ਕਰਕੇ ਪਾਤਾ ਤੇ ਫੇਰ?
ਤੇ ਬੇਇੱਜ਼ਤੀ ਵੀ ਸੱਚੇ ਕਰਵਾਈ ਤੁਸੀਂ, ਝੂਠੀ ਤੇ ਨਹੀਂ ਕਰਵਾਈ।
ਨੀ ਭੈਣ, ਮੈਂ ਤਾਂ ਹੀ ਕਹਿਣ ਡਈ ਆ ਤੈਨੂੰ ਵੀ ਤੂੰ ਹੋਰ ਕਿਸੇ ਕੋਲ ਮੰਗਾ, ਐਵੇਂ ਫੇਰ ਵਿੱਚ ਕੁਛ ਕਰਕੇ ਪਾਤਾ ਤੇ ਫੇਰ?
ਵੇਖ ਲਓ ਚਾਚੀ ਹੁਣ ਕਿੱਦਾਂ ਦੀਆਂ ਗੱਲਾਂ ਕਰਦੀ ਆ, ਫਿਰ ਕਹਿਣਾ ਸੰਦੀਪ ਮਾੜੀ ਆ।
ਇਹ ਗੱਲਾਂ ਇਹਦੇ ਮੂੰਹੋਂ ਨਿਕਲੀਆਂ ਜਿਹੜੀਆਂ ਉਹੀ ਕਰਨ ਡਈ ਆ ਮੈਂ।
ਕੋਈ ਗੱਲ ਨਹੀਂ ਸੰਦੀਪ, ਮੈਂ ਇਹਨਾਂ ਨੂੰ ਲਾ ਦਿੰਦੀ ਆ ਫੋਨ ਤੇ ਕੋਈ ਨਹੀਂ ਲਿਆ ਦਿੰਦੇ ਆ।
ਨਹੀਂ, ਮੈਂ ਕਹਿ ਤਾ ਓਦਾਂ ਭਾਜੀ ਨੂੰ।
ਆ ਕੋਈ ਨਹੀਂ।
ਨੀ ਚੱਲ ਤੂੰ ਆਪਣੇ ਘਰ ਤੇ ਤੂੰ ਤੇ ਇੱਧਰ ਆ ਹਾਂ ਜਰਾ।
ਲੈ ਮੰਮੀ, ਦੱਸ ਹੁਣ ਕੀ ਹੋ ਗਿਆ ਵਾ?
ਆ ਤੈਨੂੰ ਦੱਸਦੀ ਕੀ ਹੋ ਗਿਆ।
ਮੰਮੀ, ਕੀ ਹੋ ਗਿਆ ਦੱਸ, ਮੇਰਾ ਤਾਂ ਹੱਥ ਛੱਡੋ ਹਾਂ।
ਨੀ ਕੀ ਛੱਡਾਂ ਤੇਰਾ ਹੱਥ?
ਤੇ ਕੀ ਹੋ ਗਿਆ ਵਾ ਹੁਣ?
ਤੈਨੂੰ ਨਹੀਂ ਦਿਖਦਾ ਉਦਣ ਉਹਨਾਂ ਨੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਸੀਗੀ? ਤੂੰ ਬੜੀ ਉਹਦੀ ਹੇਜਲੀ ਬਣਦੀ ਆ।
ਤੇ ਮੰਮੀ, ਕੀ ਕਹਿ ਤਾ ਵਾ? ਮੈਂ ਇੰਨੀ ਗੱਲ ਹੀ ਕਹੀ ਹੈ ਜਾ ਕੇ ਵੀ ਚੱਲ ਕੋਈ ਨਹੀਂ ਲਿਆ ਦਿੰਦੇ ਆ ਸਮਾਨ।
ਤੁਹਾਡਾ ਤੇ ਮਤਲਬ ਹੀ ਨਹੀਂ ਬਣਦਾ ਉਹਨਾਂ ਨੂੰ ਮੂੰਹ ਲਾਉਣ ਦਾ, ਤੇ ਤੁਸੀਂ ਸਗੋਂ ਉਹਨਾਂ ਨਾਲ ਹੇਜ ਜਗਾਉਂਦੇ ਫਿਰਦੇ ਹੀ ਹੋ।
ਮੰਮੀ, ਮੈਂ ਤਾਂ ਸੱਚੀ ਵਿੱਚ ਜਾ ਕੇ ਨਾ ਫਸ ਹੀ ਜਾਂਦੀ ਆ।
ਤੇ ਤੂੰ ਜਾਨੀ ਕਿਉਂ ਵਾ?
ਕਿਹੜੀ ਮਾੜੀ ਘੜੀ ਨੂੰ ਮੈਂ ਚੱਲ ਜਾਂਦੀ ਵਿੱਚ, ਮੈਂ ਜਾਵਾਂ ਹੀ ਨਾ ਤੇ ਚੰਗੀ ਗੱਲ।
ਤੇ ਜਾਨੀ ਕਿਉਂ ਵਾ? ਮੈਂ ਉਦਣ ਵੀ ਤੈਨੂੰ ਬਖਸ਼ਤਾ ਸੀ ਵੀ ਚੱਲ ਕੋਈ ਗੱਲ ਨਹੀਂ, ਜੋ ਕਰਦੀ ਕਰਨ ਦੇ ਇਹਨੂੰ। ਤੂੰ ਫੇਰ ਉਹੀ ਕੰਮ ਫੜ ਲਿਆ ਤੂੰ।
ਮੰਮੀ, ਮੈਂ ਕੀਤਾ ਕੀ ਹੈ ਮੈਨੂੰ ਦੱਸੋ? ਮੇਰਾ ਤਾਂ
ਕੀਤਾ ਕੀ? ਉਦਣ ਵੀ ਤੂੰ ਇੰਨਾ ਉਹਨਾਂ ਦਾ ਸਾਥ ਦਿੱਤਾ, ਮੈਂ ਤਾਂ ਵੀ ਚੁੱਪ ਕੀਤੀ ਰਹੀ ਵੀ ਚੱਲ ਕੋਈ ਗੱਲ ਨਹੀਂ ਆ। ਹੁਣ ਵਾ ਤੇ ਹੁਣ ਵੀ ਤੂੰ ਉਹਦਾ ਡਈ ਆ ਸਾਥ ਦੇਣ। ਨਹੀਂ ਮੈਂ ਸਮਾਨ ਮੰਗਾਉਣ ਦੇਣਾ ਤੇ ਨਹੀਂ ਮੰਗਾਉਣ ਦੇਣਾ, ਠੀਕ ਆ ਨਾ? ਤੂੰ ਕਰ ਭਲਾ ਉਹਨੂੰ ਫੋਨ, ਕਿੱਦਾਂ ਕਰਦੀ ਆ।
ਮੰਮੀ, ਭੈਣ ਭਰਾ ਦੀ ਲੋੜ ਤੇ ਪੈ ਹੀ ਜਾਂਦੀ ਉਧਰ ਉਧਰ ਹੀ। ਤੁਸੀਂ ਪਤਾ ਨਹੀਂ ਕਿਉਂ ਏਦਾਂ ਕਰਦੇ ਆ ਵੀ।
ਉਦਣ ਬੋਲਦੀ ਕਿੱਦਾਂ ਸੀ ਉਹ, ਵੇਖਿਆ ਨਹੀਂ ਤੂੰ? ਫੇਰ ਉਹੀ ਗੱਲ ਕਰੀ ਜਾਂਦੀ ਆ। ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਚਾਹੇ ਤੂੰ ਉਹਨਾਂ ਨਾਲ ਬੋਲਣੋਂ ਹਟ ਜਾ, ਜੇ ਨਹੀਂ ਹਟਣਾ ਨਾ, ਚੁੱਕ ਆਪਣਾ ਜੁੱਲੀ ਬਿਸਤਰਾ, ਜਾਂ ਤਾਂ ਉਹਨਾਂ ਵੱਲ ਚੱਲ ਜਾ ਤੇ ਜਾਂ ਪੇਕੇ ਚੱਲ ਜਾ।
ਮੰਮੀ, ਮੈਂ ਕਿੰਨਾ ਕੁ ਜਾਂਦੀ ਉਹਨਾਂ ਵੱਲ, ਮੈਂ ਤੇ ਜਾਂਦੀ ਨਹੀਂ ਆ। ਸਾਰਾ ਦਿਨ ਤਾਂ ਮੈਂ ਘਰ ਦੇ ਕੰਮ ਚੋਂ ਮੈਂ ਵੇਹਲ ਨਿਕਲਦਾ, ਤੇ ਜਦੋਂ ਹੁਣ ਕੋਈ ਆ ਜੇ ਤੇ ਫੇਰ ਤਾਂ ਬੁਲਾਉਣਾ ਪੈ ਹੀ ਜਾਂਦਾ ਵਾ।
ਜਦੋਂ ਮੈਂ ਉਹਨਾਂ ਨਾਲ ਗੱਲ ਕਰਨ ਡਈ ਤੇ ਤੇਰਾ ਜਾਣਾ ਜ਼ਰੂਰੀ ਸੀ ਉੱਥੇ? ਕਰਦੀ ਰਹਿੰਦੀ ਆਪਣਾ ਕੰਮ ਜਿਹੜਾ ਕਰਨ ਡਈ ਸੀ।
ਚੰਗਾ ਬਾਬਾ, ਮਾਫ ਕਰ ਦੋ, ਨਹੀਂ ਮੈਂ ਕਰਦੀ ਕੋਈ ਵੀ ਗੱਲ, ਨਹੀਂ ਜਾਂਦੀ ਕਿਸੇ ਵੱਲ ਵੀ।
ਤੇ ਜੇ ਹੁਣ ਉਹਨੂੰ ਫੋਨ ਕੀਤਾ ਨਾ ਮਗਰ ਤੇ ਫੇਰ ਵੇਖੀਂ, ਉਹਦਾ ਤੇ ਇਲਾਜ ਮੈਂ ਕਰਦੀ। ਆ ਲੈਣ ਦੇ ਸਮਾਨ ਭਲਾ ਕਿੱਦਾਂ ਆਉਂਦਾ।
ਪਤਾ ਨਹੀਂ ਵੀ ਕਿੱਦਾਂ ਦਾ ਸੁਭਾਅ ਆ ਇਹ ਜਨਾਨੀ ਦਾ। ਸਾਰੀ ਉਮਰ ਨਾ ਇਹਦੀ ਏਦਾਂ ਹੀ ਲੰਘ ਚੱਲੀ ਆ ਤੇ ਜਿਹੜੀ ਰਹਿ ਗਈ ਆ ਨਾ, ਉਹ ਵੀ ਇਹਦੀ ਲੜਦੀ ਦੀ ਲੰਘ ਜਾਣੀ ਆ। ਸਮਝ ਨਹੀਂ ਲੱਗਦੀ ਵੀ ਕੀ ਬੰਦਾ ਕਰੇ, ਕਿਤੇ ਜੀਣ ਹੀ ਨਹੀਂ ਦਿੰਦੀ ਹੈਗੀ ਵੀ। ਜੇ ਬੰਦਾ ਅਗਲੇ ਨਾਲ ਪਿਆਰ ਨਾਲ ਰਵੇ ਤੇ ਅਗਲਾ ਸ਼ਦਾਈ ਤੇ ਨਹੀਂ ਆ ਵੀ ਜਾਣ ਕੇ ਅੱਗਿਓਂ ਗਾੜੀ ਲੜੀ ਜਾਏ। ਜਦੋਂ ਤੂੰ ਛੇੜਾ ਛੇੜਦੀ ਆ, ਸਾਰੇ ਕੰਮ ਤੇ ਨਾਲ ਤੂੰ ਆਪ ਕੀਤੇ ਆ। ਆੜਾ ਜਾਦੂ ਵਾਲਾ ਕਹਿੰਦੇ ਆ, ਇਹ ਟੂਣੇ ਤੇ ਕਰਦੀ ਨੂੰ ਤੈਨੂੰ ਮੈਂ ਆਪ ਵੇਖ ਲਿਆ ਸੀ। ਕਦੀ ਖੰਭਾਂ ਵਾਲਾ ਤੇ ਕਦੀ ਕੁਛ ਕਹਿੰਦੀ ਫਿਰਦੀ ਸੀ। ਪਤਾ ਤੇ ਉਦੋਂ ਹੀ ਲੱਗ ਗਿਆ ਸੀ, ਪਰ ਉਹ ਆ ਵੀ ਮੈਂ ਮਾੜੀ ਬੋਲੀ ਨਹੀਂ ਵੀ ਚੱਲ ਕੋਈ ਗੱਲ ਨਹੀਂ, ਜੇ ਰੁਪਿੰਦਰ ਤੂੰ ਬੋਲ ਪਈ ਨਾ ਤੇ ਤੇਰੇ ਦੁਆਲੇ ਤਾਂ ਉਦਾਂ ਹੀ ਫੋਕੀ ਇਹਨੇ ਹੋ ਜਾਣਾ ਸੀ। ਮੈਂ ਤੇ ਚੁੱਪ ਹੀ ਕੀਤੀ ਰਹੀ ਵੀ ਚੱਲ ਕੋਈ ਨਹੀਂ, ਤਾਂ ਸੱਚ ਸਾਹਮਣੇ ਆ ਹੀ ਗਿਆ। ਪਤਾ ਨਹੀਂ ਵੀ ਕੀ ਕਰਦੀ ਫਿਰਦੀ ਹੈ ਕਿਤੇ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਠੀਕ।
ਗਰਮੀ ਬੜੀ ਆ ਤੇ। ਹੋਰ ਸੁਣਾਓ ਮੰਮੀ, ਠੀਕ ਠਾਕ?
ਠੀਕ ਆ ਪੁੱਤ, ਤੂੰ ਸੁਣਾ?
ਵਧੀਆ ਵਧੀਆ।
ਸਹੁਰਿਆਂ ਦੀ ਸੁਣਾ, ਠੀਕ ਆ ਨਾ?
ਹਾਂਜੀ ਠੀਕ ਆ। ਤੇ ਤੁਸੀਂ ਇਕੱਲੇ ਆ ਗਏ, ਵੀਰ ਕਿਉਂ ਨਹੀਂ ਆਇਆ ਨਾਲ?
ਆਖਿਆ ਸੀ ਉਹਨੂੰ, ਨਹੀਂ ਤੁਰਿਆ। ਮੈਂ ਆਖਿਆ ਚੱਲ ਗੱਡੀ ਤੇ ਚੱਲ ਜਾਂਦੇ ਆ ਤੇ ਨਹੀਂ ਮੰਨਿਆ।
ਚੱਲ ਗੱਡੀ 'ਚ ਹੀ ਆਉਣਾ ਸੀ।
ਹਾਂ, ਕਹਿੰਦਾ ਗਰਮੀ ਬੜੀ ਲੱਗਦੀ ਆ। ਏਸੀਆਂ ਥੱਲੇ ਹਰ ਟਾਈਮ ਬੈਠੇ ਰਹਿੰਦੇ ਤਾਂ ਵੀ ਇਹਨਾਂ ਨੂੰ ਗਰਮੀ ਲੱਗਦੀ।
ਤੇ ਗੱਡੀ ਵਿੱਚ ਵੀ ਤੇ ਏਸੀ ਸੀ।
ਆਹੋ, ਤੇ
ਇੱਥੇ ਅਸੀਂ ਪੱਖੇ ਥੱਲੇ ਬਿਠਾ ਦੇਣਾ ਸੀ। ਸਾਡੇ ਕਿਹੜਾ ਨਹੀਂ ਏਸੀ ਲੱਗਾ?
ਮੰਨਿਆ ਹੀ ਨਹੀਂ, ਬੜਾ ਜ਼ੋਰ ਲਾਇਆ। ਹਾਰ ਕੇ ਫਿਰ ਮੈਂ ਆਪੇ ਆ ਗਈ ਬੱਸੇ।
ਆਕੜ ਹੀ ਬੜੀ ਆ ਤੇ ਉਹਨਾਂ ਦੀ।
ਬੜੀ, ਬੜੀ ਜ਼ਿਆਦਾ।
ਚੱਲ ਕੋਈ ਗੱਲ ਨਹੀਂ।
ਹਾਂ, ਕੀ ਕਰਨਾ ਗੱਡੀਆਂ ਨੂੰ ਦੱਸ?
ਆਹੋ, ਇਹ ਤੇ ਗੱਲ ਹੈ।
ਜੇ ਮਾਂ ਪਿਓ ਨੂੰ ਨਹੀਂ ਨਾਲ ਖੜਨਾ ਤੇ।
ਪਤਾ ਨਹੀਂ ਕੀ ਕਰਦੇ ਰਹਿੰਦੇ ਆ। ਚੱਲ ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਉਣੀ ਆ।
ਚੱਲ ਕੋਈ ਨਹੀਂ।
ਆ ਲਓ ਮੰਮੀ, ਪਾਣੀ ਪੀਓ ਤੁਸੀਂ।
ਤੇ ਮੰਮੀ ਕਿਤੇ ਗਈ ਆ?
ਮੰਮੀ ਇੱਥੇ ਅੰਦਰ ਹੀ ਬੈਠੇ ਸੀ।
ਅੱਛਾ, ਘਰੇ ਹੀ। ਆਈ ਗਈ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਆ?
ਜੀ ਠੀਕ ਠਾਕ, ਵਧੀਆ। ਬਹਿ ਜਾਓ।
ਹੋਰ ਸੁਣਾਓ ਪਰਿਵਾਰ ਦਾ?
ਹਾਂਜੀ, ਠੀਕ ਠਾਕ ਆ, ਤੁਸੀਂ ਸੁਣਾਓ?
ਹਾਂ, ਠੀਕ ਆ ਆਪਣਾ ਵੀ। ਇਕੱਲੇ ਆਏ?
ਹਾਂਜੀ, ਇਕੱਲੇ ਹੀ ਆਏ ਆ।
ਤੇ ਵਹੁਟੀ ਨਾਲ ਨਾਲ?
ਵਹੁਟੀ ਤੁਹਾਨੂੰ ਪਤਾ ਹੀ ਹੈ, ਗਰਮੀ 'ਚ ਬਾਹਰ ਨਹੀਂ ਨਿਕਲਦੇ, ਅੰਦਰ ਹੀ ਏਸੀ ਥੱਲੇ ਪਏ ਰਹਿੰਦੇ ਨੇ। ਹਾਂਜੀ।
ਹੈ ਹੀ ਬੜੀ ਹੈ ਗਰਮੀ।
ਹਾਂਜੀ, ਗਰਮੀ ਬੜੀ ਆ। ਹੋਰ ਦਲਜੀਤ ਸੁਣਾਓ, ਕਿੱਥੇ?
ਦਲਜੀਤ ਕੰਮ ਕਿਤੇ ਗਏ ਹੀ ਜਰਾ।
ਅੱਛਾ।
ਹਾਂ, ਆ ਜਾਂਦੇ ਆ।
ਠੀਕ ਆ, ਮੋਟਰਸਾਈਕਲ ਤੇ ਗਏ ਆ?
ਆਹੋ, ਮੋਟਰਸਾਈਕਲ ਤੇ।
ਗਰਮੀ ਬੜੀ ਆ, ਗੱਡੀ ਚਾਹੀਦੀ ਆ ਹੁਣ।
ਚੱਲ ਕੋਈ ਨਹੀਂ, ਆਪੇ ਲੈ ਲੈਣਗੇ ਗੱਡੀ ਵੀ।
ਪਤਾ ਗਰਮੀ ਬੜੀ ਲੱਗਦੀ, ਮੋਟਰਸਾਈਕਲ ਤੇ ਤੱਤੀ ਹਵਾ ਪੈਂਦੀ ਆ।
ਹਾਂਜੀ, ਕੋਈ ਨਹੀਂ, ਲੈ ਲੈਣਗੇ।
ਹੋਰ ਤੁਸੀਂ ਸੁਣਾਓ ਸਿਹਤ ਦੀ?
ਠੀਕ ਆ।
ਠੀਕ ਹੈ।
ਹਾਂਜੀ। ਸੰਦੀਪ, ਚਾਹ ਬਣਾ ਕੇ ਲਿਆ ਪੁੱਤ ਜਾ ਕੇ।
ਕੋਈ ਨਹੀਂ, ਲਿਆਉਣੀ ਮੰਮੀ।
ਆਹ ਲੈ ਆਓ।
ਕਰੋ ਤੁਸੀਂ ਗੱਲਾਂ ਬਾਤਾਂ।
ਕੋਈ ਨਹੀਂ, ਮਾਰਨ ਬੈਠੇ ਆਂ ਅਸੀਂ। ਹੋਰ ਭੈਣ ਜੀ, ਫਿਰ ਸੁਣਾਓ ਭੈਣ ਦਾ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਭੈਣ ਜੀ, ਜਦੋਂ ਦੀ ਕੋਠੀ ਪਾਈ ਉਦੋਂ ਦਾ ਰੰਗ ਵੀ ਨਹੀਂ ਜਾਪਦਾ ਕਰਾਇਆ।
ਰੰਗ ਫਿਰ ਹੁਣ ਭੈਣ ਜੀ ਏਦਾਂ, ਫਿਰ ਵਿਆਹ ਵੀ ਕੀਤਾ, ਹੋਰ ਵੀ ਕੰਮ ਥੋੜ੍ਹੇ ਜਿਹੇ ਕਰਨ ਵਾਲੇ ਉਹ ਵੀ ਕੀਤੇ ਅਸੀਂ, ਤੇ ਫਿਰ ਹੁਣ ਹੌਸਲੇ ਨਾਲ ਹੀ ਸਾਰੇ ਕੰਮ ਹੋ ਜਾਣਗੇ ਆਪੇ ਹੁਣ।
ਭੈਣ ਜੀ, ਤੁਹਾਨੂੰ ਪਤਾ ਹੀ ਆ, ਰਿਸ਼ਤੇਦਾਰ ਤੁਹਾਨੂੰ ਪਤਾ ਸਾਡੇ ਤਗੜੇ ਨੇ, ਮਿਲਣ ਮੁਲਣ ਤੇ ਆਉਂਦੇ ਹੀ ਆ ਕੁੜੀ ਨੂੰ। ਫਿਰ ਬੁਰੇ ਜਿਹੇ ਲੱਗੀਦਾ, ਫਿਰ ਸਾਨੂੰ ਗੱਲਾਂ ਕਰਨਾ ਉਹਨੇ ਆਖਣਾ, ਇਹੋ ਜਿਹੇ ਘਰ 'ਚ ਕੁੜੀ ਵਿਆਹੀ ਤੁਸੀਂ।
ਆਹੋ, ਨਹੀਂ ਚੱਲ ਕੋਈ ਨਹੀਂ, ਕਰ ਲੈਣਾ ਵਾ ਹੁਣ, ਹੁਣ ਇਹਦੇ ਵੱਲ ਹੀ ਧਿਆਨ ਵਾ।
ਤੁਸੀਂ ਗੱਡੀ ਵੀ ਲਓ ਤੇ ਇਹ ਵੀ ਕਰੋ ਕੰਮ, ਠੀਕ ਆ?
ਆਹੋ, ਤੇ ਚਲੋ ਲੈਣੇ ਹੀ ਆ, ਕਰਨੇ ਪੈਣੇ ਸਾਰੇ।
ਅੱਜ ਕੱਲ੍ਹ ਲੋਕੀ ਇਹੋ ਕੁਛ ਹੀ ਵੇਂਹਦੇ ਨੇ, ਏਸੀ ਲੱਗਾ ਹੋਏ, ਗੱਡੀ ਹੋਵੇ, ਕੋਠੀ ਵਧੀਆ ਹੋਵੇ।
ਨਾ, ਵੇਂਹਦੇ ਹੁਣ ਲੋਕ ਇਹੋ ਕੁਛ।
ਹਾਂਜੀ।
ਨਾ ਭੈਣ ਜੀ, ਘਰਾਂ ਦੇ ਖਰਚਿਆਂ ਦਾ ਤੁਹਾਨੂੰ ਪਤਾ ਸਾਰਾ ਹੀ। ਹੁਣ ਦਲਜੀਤ ਵਾ ਤੇ ਉਹ ਵੀ ਘਰ ਬੈਠਾ ਵਾ ਜੀ, ਉਹ ਵੀ ਨਹੀਂ ਕੋਈ ਕੰਮ ਤੇ ਜੇ। ਚਲੋ ਇਹ ਬਾਹਰ ਦਾ ਇਹੋ ਹੀ ਆ, ਫਸਲ ਦਾ ਹੀ ਆ ਨਾ, ਤੇ ਫਸਲ ਦਾ ਤੁਹਾਨੂੰ ਪਤਾ ਕਿੰਨਾ ਕੁ ਕੀ ਬਚਣ ਡਿਆ ਵਾ। ਉਹ ਤੇ ਕਿੰਨੇ ਕੁ ਨੁਕੜਾ ਚੀਜ਼ ਆ ਨਾ, ਇੱਧਰੋਂ ਆ ਗਿਆ ਤੇ ਇੱਧਰ ਨੂੰ ਚੱਲ ਗਿਆ। ਕਿਤੇ ਬਾਹਰੋਂ ਕੋਈ ਪੈਸਾ ਪਵੇ ਫੇਰ ਹੀ ਗੱਲ ਬਣਦੀ ਆ। ਤੇ ਚਲੋ ਹੌਲੀ ਹੌਲੀ ਹੋ ਜਾਏਗਾ ਸਾਰਾ ਕੰਮ।
ਭੈਣ ਜੀ, ਸਾਨੂੰ ਤਾਂ ਧੋਖੇ 'ਚ ਹੀ ਰੱਖਿਆ ਹੈਂ। ਉਦੋਂ ਕਹਿੰਦੇ ਸੀ ਮੁੰਡੇ ਨੇ ਬਾਹਰ ਚੱਲ ਜਾਣਾ ਵਾ, ਤੇ ਮੁੰਡਾ ਉਦੋਂ ਦਾ ਘਰ ਹੀ ਬੈਠਾ ਵਾ। ਕਿਤੇ ਕੁੜੀ ਨੇ ਵੰਨ ਸਵੰਨਾ ਪਾਉਂਦੀ ਸੀ ਮੇਰੀ, ਚੰਗਾ ਖਾਂਦੀ, ਚੰਗਾ ਹੰਡਾਉਂਦੀ ਸੀ, ਤੇ ਹੁਣ ਉਦੋਂ ਦੀ ਮੇਰੀ ਕੁੜੀ ਮੈਨੂੰ ਲੱਗਦੀ ਵੀ ਰੋਟੀ ਵੀ ਚੱਜ ਨਾਲ ਖਾਂਦੀ ਹੋਊਗੀ।
ਮਿਲਦਾ ਤੇ ਭੈਣ ਜੀ ਸਭ ਕੁਛ ਹੀ ਆ ਉਹਨੂੰ। ਚਲੋ ਨਹੀਂ ਉਹਦਾ ਕੰਮ ਬਣਿਆ ਬਾਹਰ ਦਾ, ਚਲੋ ਉਹਨੇ ਲਾਏ ਹੀ ਕਾਗਜ਼, ਨਹੀਂ ਬਣੇ ਉਹਦੇ ਵਿਚਾਰੇ ਦਾ, ਗਾੜੀ ਉਹਦੇ ਕਰਮ ਸੀ। ਚਲੋ ਅਸੀਂ ਮੁੜ ਕੇ ਉਹਨੇ ਲਾਏ ਨੇ, ਸ਼ਾਇਦ ਜੇ ਮੁੜ ਕੇ ਬਣ ਹੀ ਜਾਵੇ ਕੰਮ ਉਹਦਾ, ਇਹ ਗੱਲ ਦਾ ਕੀ ਪਤਾ ਵਾ। ਤੇ ਚਲੋ ਅੱਜ ਔਖਿਆਈ ਹੈ, ਕੱਲ੍ਹ ਨੂੰ ਸਖਾਈ ਵੀ ਹੋ ਹੀ ਜਾਊਗੀ।
ਮੈਂ ਤੇ ਕਦੀ ਕੁੜੀ ਨੂੰ ਕਿਤੇ ਆਂਚ ਨਾ ਲੱਗਣ ਦਿੱਤੀ, ਕਿਤੇ ਵੰਨ ਸਵੰਨੀਆਂ ਚੀਜ਼ਾਂ ਲੈ ਲੈ ਦਿੰਦੀ, ਤੇ ਜਿਹੜੀ ਹੁਣ ਤਰਸਦੀ ਹੈ।
ਤਰਸਦੀ ਨਹੀਂ ਭੈਣ ਜੀ ਕਿਸੇ ਗੱਲੋਂ ਵੀ ਉਹ। ਅਸੀਂ ਹਰ ਇੱਕ ਚੀਜ਼ ਲਿਆ ਕੇ ਦਿੰਨੇ ਆ ਉਹਨੂੰ।
ਭੈਣ ਜੀ, ਅੱਜ ਕੱਲ੍ਹ ਗਰਮੀ 'ਚ ਨਹੀਂ ਜਾਇਆ ਜਾਂਦਾ ਮੋਟਰਸਾਈਕਲਾਂ ਤੇ, ਕਿਤੇ ਗਰਮ ਹਵਾ ਪੈਂਦੀ ਹੈ, ਤੁਹਾਨੂੰ ਪਤਾ ਹੀ ਹੈ।
ਉਹ ਤਾਂ ਗੱਲ ਠੀਕ ਆ ਵਾ, ਚਲੋ ਹੁਣ ਸਾਰੇ ਦੁਨੀਆ ਜਿਹੜੀ ਗੱਡੀਆਂ ਵਾਲੀ ਨਹੀਂ ਆ ਵੀ ਹਰ ਇੱਕ ਦੇ ਘਰ ਗੱਡੀਆਂ ਹੀ ਆ। ਕੋਈ ਗੱਲ ਨਹੀਂ, ਆਸਤੇ ਨਾਲ ਸਭ ਕੁਝ ਹੋ ਜਾਏਗਾ, ਕੋਈ ਜਿਗਰੇ ਨਾਲ। ਇਹ ਨਹੀਂ ਵੀ ਯਕਦਮ ਆਖੋ ਤੇ ਯਕਦਮ ਨਹੀਂ ਹੋਣਾ ਕੁਛ ਵੀ ਸਾਡੇ ਕੋਲ। ਘਰਾਂ ਵਰਗੇ ਘਰ ਵਾ।
ਚੱਲ, ਚਾਹ ਵੀ ਮੈਂ ਏਦਾਂ ਹੀ ਫੋਕੀ ਪਿਆਉਂਗੀ, ਨਾਲੇ ਹੋਊਗੀ ਇਹਨਾਂ ਦੀ ਬੇਇੱਜ਼ਤੀ। ਕਹਿੰਦੀ ਬਹੀਆਂ ਚੀਜ਼ਾਂ ਰੱਖ ਦੋ। ਬਹੀਆਂ ਚੀਜ਼ਾਂ ਮੈਂ ਕਿਉਂ ਰੱਖਾਂ? ਆਪਣੇ ਜਦੋਂ ਪ੍ਰਾਹੁਣੇ ਆਉਂਦੇ ਆ ਤੇ ਉਦੋਂ ਵੰਨ ਸਵੰਨੀਆਂ ਚੀਜ਼ਾਂ ਆਉਂਦੀਆਂ ਵਾ। ਹੁਣ ਮੇਰੀ ਮਾਂ ਆਈ ਆ ਤੇ ਕੋਈ ਚੀਜ਼ ਨਹੀਂ ਲਿਆ ਕੇ ਦਿੱਤੀ। ਕੋਈ ਗੱਲ ਨਹੀਂ, ਇਹ ਵੀ ਆਉਂਦੇ ਆ ਨਾ, ਇਹਨਾਂ ਦੀ ਵੀ ਖਾਤਰਦਾਰੀ ਚੰਗੀ ਤਰ੍ਹਾਂ ਨਾਲ ਕਰੂੰਗੀ। ਨਾਲੇ ਚੰਗਾ ਹੋਇਆ ਮੰਮੀ ਜਿਹੜੀਆਂ ਗੱਲਾਂ ਕਰਨ ਡੇ ਨਾ ਗੱਡੀ ਦੀਆਂ, ਉਦਾਂ ਤੇ ਇਹਨਾਂ ਨੇ ਗੱਡੀ ਲੈਣੀ ਨਹੀਂ ਆ, ਏਦਾਂ ਸ਼ਰਮ ਦੇ ਮਾਰੇ ਲੈਣਗੇ ਤੇ ਸਹੀ। ਆ ਲਓ ਮੰਮੀ ਚਾਹ।
ਪੁੱਤ, ਚਾਹ, ਗਰਮੀ ਬੜੀ ਲੱਗਣ ਡਈ।
ਮੰਮੀ, ਗਰਮੀ ਲੱਗਣ ਡਈ ਤੇ ਆ ਜਾਓ ਉੱਥੇ, ਏਸੀ ਲਾ ਦਿੰਨੀ ਮੈਂ।
ਚੱਲ ਫਿਰ ਮੇਰਾ ਪੁੱਤ ਉੱਥੇ।
ਆ ਜਾਓ, ਚਾਹ ਨਾਲ ਹੀ ਲਿਆਉਂਦੇ ਆ। ਮੰਮੀ, ਤੁਸੀਂ ਲੈ ਲਓ ਚਾਹ। ਆ ਜਾਓ।
ਕਿੱਡੀ ਛੇਤੀ ਮਾਂ ਨੂੰ ਲੈ ਗਈ ਆ ਠਾਲ ਕੇ। ਕਿੰਨੀ ਕੁ ਗਰਮੀ ਲੱਗਣ ਡਈ ਸੀ ਇੱਥੇ ਭਲਾ ਉਹਨੂੰ। ਮੈਂ ਨੀ ਉਹਦੇ ਲਾਗੇ ਬੈਠੀ। ਹੱਦ ਹੋ ਗਈ ਕਿਤੇ ਇਹਨਾਂ ਵਾਲੀ ਕਿਤੇ। ਸਾਰਾ ਕਸੂਰ ਇਹਦੀ ਮਾਂ ਦਾ ਵਾ, ਜੋ ਉਹਨੂੰ ਆਂਦੀ ਆ ਨਾ ਉਹ ਕੁਛ ਇਹ ਕਰਦੀ ਆ। ਤੇ ਜੇ ਧੀ ਪੁੱਤ ਨੂੰ ਅਸੀਂ ਸਮਝਾਵਾਂਗੇ ਤਾਂ ਸਮਝ ਵੀ ਸਕਦਾ ਵਾ। ਜਿੱਧਰ ਨੂੰ ਅਸੀਂ ਉਹਨੂੰ ਆਖਾਂਗੇ ਨਾ ਵੀ ਆਹ ਕੰਮ ਤੁਸੀਂ ਕਰੋ, ਉਹਨੇ ਉਹੋ ਹੀ ਕਰਨਾ ਵਾ। ਇਹਨੇ ਮਗਰ ਲਾ ਲਈ ਆ, ਜੋ ਕਹਿੰਦੀ ਉਹ ਕੁਛ ਕਰੀ ਜਾਂਦੀ ਆ। ਲਾਗੋਂ ਠਾਲ ਕੇ ਲੈ ਗਈ ਆ। ਕੀ ਪਤਾ ਹੁਣ ਕੀ ਸਿਖਾਲਣਾ ਮਾਂ ਨੇ ਤੇ ਕੀ ਨਹੀਂ ਸਿਖਾਲਣਾ ਉਹਨੂੰ। ਜੋ ਕੁਛ ਕਹਿੰਦੀ ਆ ਉਹ ਕੁਛ ਕਰਦੀ ਆ।
ਮੰਮੀ ਪੀਓ ਚਾਹ, ਮੈਂ ਏਸੀ ਲਾਉਣੀ ਆ।
ਠੀਕ ਆ।
ਗਰਮੀ ਹੈ ਹੀ ਬੜੀ ਆ ਤੇ ਕੀ ਕਰੇ ਬੰਦਾ।
ਗਰਮੀ ਬਹੁਤ ਜ਼ਿਆਦਾ, ਹੁਣ ਪੈਣ ਹੀ ਬੜੀ ਡਈ ਹੈ ਗਰਮੀ।
ਆਹੋ, ਕੀ ਕਰਨਾ ਹੁਣ ਫਿਰ। ਹੋਰ ਤੁਸੀਂ ਦੱਸੋ?
ਠੀਕ ਆ ਪੁੱਤ। ਤੇ ਮੈਂ ਤੇਰੀ ਨਾ ਮੰਮੀ ਨੂੰ ਸੁਣਾਈ ਕੀਤੀ ਆ, ਮੈਂ ਕਿਹਾ ਚੱਲ ਗੱਡੀ ਵੀ ਲਵੋ ਤੇ ਰੰਗ ਵੀ ਕਰਾਓ। ਹਾਂ।
ਮੰਮੀ ਚੰਗਾ ਹੋਇਆ ਕਹਿਤਾ ਤੁਸੀਂ, ਉਦਾਂ ਮੈਂ ਸੁਣ ਲਈਆਂ ਸਾਰੀਆਂ ਗੱਲਾਂ।
ਹਾਂ।
ਮੈਂ ਕਿਹਾ ਉਦਾਂ ਤਾਂ ਇਹਨਾਂ ਨੇ ਮੰਨਣਾ ਨਹੀਂ ਆ।
ਤੈਨੂੰ ਪਤਾ ਹੀ ਆ, ਆਖੇ ਲੱਗਦੀ, ਚੱਲ ਹੁਣ ਕਰਨਗੇ।
ਹਾਂਜੀ।
ਜੇ ਕੋਈ ਗੱਲ ਹੋਏ ਤੇ ਮੈਨੂੰ ਦੱਸਿਆ ਕਰ ਤੂੰ, ਮੈਂ ਆਪੇ ਸੁਧਾਰ ਲਾਂਗੀ ਇਹਨਾਂ ਨੂੰ।
ਨਹੀਂ ਨਹੀਂ, ਤਾਂ ਹੀ ਤੇ ਮੈਂ ਤੁਹਾਨੂੰ ਨਿੱਕੀ ਨਿੱਕੀ ਗੱਲ ਦੱਸਦੀ ਆ।
ਹਾਂ, ਨਹੀਂ ਚੰਗਾ।
ਉਦਾਂ ਤਾਂ ਇਹਨਾਂ ਨੇ ਮੰਨਣਾ ਨਹੀਂ ਆ।
ਨਹੀਂ ਵਧੀਆ, ਚਲਾਕ ਵਾ ਲੱਗਦੀ ਵੇਖਣ ਨੂੰ ਚਲਾਕ।
ਇਹ ਬੜੀ ਚਲਾਕ ਵਾ, ਮੁੰਡੇ ਦੇ ਕੰਨ ਭਰ ਦਿੰਦੀ ਆ। ਜੇ ਮੰਮੀ ਮੈਂ ਕੋਈ ਵੀ ਚੀਜ਼ ਮੰਗਾ ਨਾ ਤੇ ਕਹਿ ਦੂ ਨਾ ਸਾਡੇ ਕੋਲ ਤੇ ਪੈਸੇ ਹੈ ਨਹੀਂ।
ਅੱਛਾ।
ਮੈਂ ਕਿਹਾ ਤੁਹਾਡੇ ਕੋਲ ਸਾਰੀ ਉਮਰ ਪੈਸੇ ਨਹੀਂ ਹੋਣੇ, ਉੱਥੇ ਮੈਂ ਐਸ਼ ਕਰਦੀ ਹੁੰਦੀ ਸੀ।
ਤੇ ਹੋਰ ਵੰਨ ਸਵੰਨੀਆਂ ਚੀਜ਼ਾਂ ਪਾਉਂਦੀ ਸੀ ਕਦੀ ਇੱਕ ਲਾਉਣਾ ਤਾਂ
ਜਿਹੜੀ ਕਿਤੇ ਮਾੜੀ ਜਿਹੀ ਚੀਜ਼ ਟੁੱਟ ਜਾਣੀ ਉਸ ਵੇਲੇ ਲੈ ਕੇ ਆਉਣੀ ਨਵੀਂ ਚੀਜ਼, ਇੱਥੇ ਤੇ ਮਿਲਦੀ ਨਹੀਂ ਆ।
ਹਾਂ, ਇੱਥੇ ਜਦੋਂ ਮੰਮੀ ਆਹੋ ਤੂੰ ਅੱਗੇ ਮੈਂ ਆਈ ਤੇ ਇਹੋ ਹੀ ਸੂਟ ਪਾਇਆ ਦਾ ਸੀ, ਹੁਣ ਵੀ ਇਹੋ ਹੀ।
ਤੇ ਮੰਮੀ ਬਣਾ ਕੇ ਨਹੀਂ ਦਿੰਦੇ, ਕੀ ਕਰਾਂ ਮੈਂ ਹੁਣ? ਤੁਹਾਨੂੰ ਵੀ ਕਿੰਨਾ ਕੁ ਕਹਿਣਾ ਹੁੰਦਾ।
ਚੱਲ ਤੂੰ ਆਵੀਂ ਤੂੰ ਮੇਰੇ ਕੋਲ ਤੇ ਮੈਂ ਬਣਾ ਦਾਂਗੀ ਤੈਨੂੰ। ਹਾਂ,
ਇਹਨਾਂ ਨੂੰ ਤੇ ਮਾਸਾ ਸ਼ਰਮ ਨਹੀਂ ਹੈਗੀ।
ਸ਼ਰਮ ਹੋਏ ਤੇ ਫਿਰ ਘਾਟਾ ਕਾਹਦਾ।
ਹੁਣ ਮੇਰਾ ਫੋਨ ਟੁੱਟ ਗਿਆ ਸੀ ਤੇ ਫੋਨ ਮੰਗਿਆ ਮੈਂ ਨਵਾਂ, ਉਹ ਨਹੀਂ ਲਿਆ ਕੇ ਦਿੱਤਾ।
ਅੱਛਾ,
ਇਹਨਾਂ ਨੇ ਉਹੀ ਬਣਾ ਕੇ ਲਿਆਤਾ ਟੁੱਟਾ ਜਿਹਾ, ਚੁੱਕ ਕੇ ਮਾਰਿਆ ਮੈਂ। ਮੈਂ ਮੈਨੂੰ ਨਹੀਂ ਚਾਹੀਦਾ ਫੋਨ।
ਤੂੰ ਦਲਜੀਤ ਨੂੰ ਕਹਿਣਾ ਸੀ ਨਾ।
ਉਹਨਾਂ ਨੂੰ ਹੀ ਕਿਹਾ, ਉਹੀ ਬਣਾ ਕੇ ਲਿਆਏਗੇ।
ਅੱਛਾ,
ਆਹ ਰਬੜਾਂ ਜੀ ਉੱਤੇ ਪਵਾ ਲਿਆਂਦੀਆਂ, ਅਸੀਂ ਠੀਕ ਹੋ ਜਾਣਾ ਵਾ ਸ਼ਾਮਾਂ ਤੱਕ। ਮੈਂ ਤਾਂ ਸੋਚਿਆ ਨਵਾਂ ਲਿਆ ਕੇ ਦੇਣਾ ਹੋਣਾ ਵਾ।
ਸੱਸ ਤੇਰੀ ਚਲਾਕ ਵਾ, ਪੈਸੇ ਰੱਖੀ ਜਾਂਦੀ ਹੋਣੀ ਆ, ਨਹੀਂ ਦੇਣ ਨੂੰ ਜੀ ਕਰਦਾ ਉਹਦਾ।
ਪੈਲੀ ਦੇ ਇੰਨੇ ਕੁ ਆਉਂਦੇ ਆ, ਘਰ ਦਾ ਕਿਤੇ ਕਿੰਨਾ ਕੁ ਖਰਚਾ ਚੱਲਣ ਡਿਆ ਵਾ।
ਮੈਂ ਜਿੰਨੀ ਵਾਰੀ ਫੋਨ ਕੀਤਾ ਉਨੀ ਵਾਰੀ ਤੂੰ ਕਹਿੰਦੀ ਰਹੀ ਵੀ ਮੈਂ ਕੰਮ ਕਰਨ ਡਈ ਆ। ਕੰਮ ਘੱਟ ਕਰਿਆ ਕਰ, ਡਾਇਆ ਕਰ ਫਿੱਟੀ ਆ ਸੂਰ ਵਾਂਗੂ।
ਮੰਮੀ ਮੈਂ ਕੀ ਕਰਾਂ, ਕੰਮ ਤੇ ਹੁਣ ਕਰਨਾ ਪੈਂਦਾ ਵਾ, ਫਿਰ ਮੇਰੇ ਗਲ ਪੈ ਜਾਂਦੇ ਆ, ਕੀ ਕਰਾਂ ਮੈਂ ਤੇ ਫਸ ਗਈ ਆ ਇੱਥੇ ਤੇ।
ਤੇ ਕੋਈ ਗੱਲ ਨਹੀਂ, ਢੀਠ ਹੋ ਰਿਆ ਕਰ, ਆਖਿਆ ਕਰ ਮੇਰੇ ਪੀੜ ਹੋਣ ਡਈ, ਬਹਾਨਾ ਬੁਨਾ ਲਾ ਲਿਆ ਕਰ। ਇਹਨਾਂ ਤੇ ਇਦਾਂ ਹੀ ਕਰਨਾ ਵਾ, ਕੰਮ ਲੈਂਦੀ ਆ ਤੇਰੇ ਕੋਲ, ਨਾ ਕੋਈ ਚੀਜ਼ ਲੈ ਕੇ ਦੇਣੀ ਨਾ ਕੁਛ।
ਚੀਜ਼ ਲੈਣ ਵਾਲੇ ਰੋਣ ਲੱਗ ਪੈਂਦੇ ਆ ਤੇ ਕੰਮ ਕਹਿੰਦੇ ਸਾਰਾ ਦਿਨ ਬਸ ਲੱਗੀ ਰਵੇ।
ਉਹੋ ਤੇ ਮੈਂ ਆਖਣ ਡਈ ਆਪ ਚੰਗੀ ਭਲੀ ਆ, ਆਪ ਵੀ ਕਰੇ ਹਾਂ। ਤੂੰ ਰਮਾਨ ਨਾਲ ਆਪਣੇ ਮਸਤ ਰਿਹਾ ਕਰ।
ਚਲ ਪੀ ਲਓ ਤੁਸੀਂ ਚਾਹ, ਕੋਈ ਗੱਲ ਨਹੀਂ।
ਤੇ ਚਾਹ ਇਦਾਂ ਹੀ ਕੁਛ ਨਹੀਂ ਨਾਲ, ਚਾਹ ਦੇ ਨਾਲ ਹੈਗਾ ਕੁਛ?
ਮੰਮੀ ਮੈਂ ਕੀ ਦੱਸਾਂ ਤੁਹਾਨੂੰ, ਸਮਾਨ ਲਿਆਉਣ ਵਾਲੀ ਕਿਹਾ ਤੇ ਮੇਰੇ ਕੋਲ ਜਾਇਆ ਨਹੀਂ ਜਾਂਦਾ, ਮੈਂ ਕਿਹਦੇ ਕੋਲ ਮੰਗਾ ਕੇ ਦਵਾਂ?
ਅੱਛਾ,
ਅੱਗੋਂ ਪਿੱਛੇ ਵੀ ਘਰ ਹੁੰਦੇ ਆ ਤੇ ਅਜੇ ਵੀ ਚੱਲ ਗਏ।
ਚੱਲ ਮੇਰੀ ਤੇ ਕੋਈ ਗੱਲ ਨਹੀਂ, ਹੋਰ ਕੋਈ ਪ੍ਰਾਹੁਣਾ ਆ ਜੇ ਤੇ ਕੀ ਕਵੇ?
ਮੈਨੂੰ ਵੀ ਮੰਮੀ ਇੰਨਾ ਕੁ ਮਿਲਦਾ ਖਾਣ ਨੂੰ।
ਉਹੀ ਤੇ ਅੱਖ ਵੇਖਣ ਡਈ ਆ ਮੈਂ ਤੇਰੇ ਵੱਲ। ਤੇਰਾ ਮੂੰਹ ਹੀ ਮਾਸਾ ਕੁ ਹੋ ਗਿਆ ਤੇਰਾ।
ਤੁਹਾਨੂੰ ਵੀ ਉਦੋਂ ਮਨਾ ਕੀਤਾ ਸੀ ਕਿ ਨਾ ਮੇਰਾ ਵਿਆਹ ਕਰੋ ਹਜੇ, ਵੇਖ ਚਾਖ ਲਓ। ਤੁਸੀਂ ਕਹਿੰਦੇ ਨਾ ਕੋਈ ਗੱਲ ਨਹੀਂ, ਉਹਨੇ ਬਾਹਰ ਚੱਲ ਜਾਣਾ ਵਾ।
ਤੇ ਮੈਂ ਤੇ ਧੋਖੇ 'ਚ ਹੀ ਮਰ ਗਈ ਹੈਂ, ਧੋਖਾ ਹੀ ਉਹਨਾਂ ਨੇ ਕਰ ਦਿੱਤਾ ਮੇਰੇ ਨਾਲ। ਜੇ ਮੈਨੂੰ ਇੰਨਾ ਗੱਲ ਦਾ ਪਤਾ ਹੁੰਦਾ, ਮੈਂ ਤਾਂ ਕਦੀ ਵੀ ਨਹੀਂ ਕਰਨਾ ਤੇਰਾ ਵਿਆਹ। ਹਾਂ, ਤੂੰ ਮੇਰੀ ਗੱਲ ਸੁਣ, ਪ੍ਰਾਹੁਣੇ ਨਾਲ ਕਰੀਂ ਸਲਾਹ ਤੇ ਆਵੀਂ ਉੱਥੇ ਚਾਰ ਦਿਨ ਰਵੀਂ।
ਹੈ ਨਹੀਂ ਮੰਮੀ ਆਉਣ ਦਿੰਦੇ, ਕੀ ਕਰਾਂ ਮੈਂ?
ਕੋਈ ਨੀ, ਤੂੰ ਕਵੀਂ ਆਖੀਂ ਮੈਂ ਜਾਣਾ ਵਾ।
ਤੁਸੀਂ ਕਹਿ ਕੇ ਜਾਇਓ ਸੱਸ ਨੂੰ।
ਮੈਂ ਕਵਾਂਗੀ ਉਹਨੂੰ, ਕਹਿ ਕੇ ਜਾਵਾਂਗੀ।
ਉਦਾਂ ਨਹੀਂ ਆਉਣ ਦੇਣਾ ਇਹਨਾਂ ਨੇ।
ਰਹੀਂ ਤੇ ਵੰਨ ਸਵੰਨੀਆਂ ਚੀਜ਼ਾਂ ਖਵਾਲਾਂਗੀ ਤੈਨੂੰ ਮੈਂ, ਨਾਲੇ ਸੂਟ ਸਾਟ ਲੈ ਕੇ ਦਵਾਂਗੀ।
ਸਬਜ਼ੀ ਆ ਇੱਕ ਬਣਾ ਲੈਂਦੇ ਆ ਚਾਰ ਦਿਨ ਉਹ, ਕੀ ਕਰੇ ਬੰਦਾ ਇੱਥੇ ਫਿਰ?
ਤੂੰ ਆਪ ਲੈ ਆਇਆ ਕਰ, ਚੁੱਪ ਕਰਕੇ ਉਹਦੇ ਭਾਈ ਆਉਂਦਾ ਲੈ ਲਿਆ ਕਰ।
ਫਿਰ ਗਾੜੀ ਪੈਸੇ ਦਾ ਸੁਣਾ ਦੇਣਾ ਵਾ, ਪੈਸੇ ਹੈ ਨਹੀਂ ਆ।
ਮੈਂ ਤਾਂ ਅੱਗੇ ਵੇਖਣ ਡਈ ਆ ਸੱਸ ਤੇਰੀ ਵੱਲ, ਉਹ ਚਲਾਕ ਬੜੀ ਆ।
ਉਹਨੇ ਵੇਖ ਲਓ ਹੁਣ ਇੱਕ ਵਾਰੀ ਨਹੀਂ ਕਿਹਾ ਕਿ ਸੰਦੀਪ ਨਾਲ ਕੁਝ ਲੈ ਆ ਖਾਣ ਨੂੰ।
ਮੇਰੀ ਤਾਂ ਕੋਈ ਨਹੀਂ, ਕੋਈ ਰਿਸ਼ਤੇਦਾਰ ਆ ਜੇ ਹੋਰ ਤੇ ਕੋਈ ਗੱਲਾਂ ਕਰਨ।
ਮੰਮੀ ਜਦੋਂ ਆਪਣੇ ਪ੍ਰਾਹੁਣੇ ਆਉਂਦੇ ਨੇ ਇਹਨਾਂ ਦੇ, ਉਦੋਂ ਤੇ ਵੰਨ ਸਵੰਨੀਆਂ ਚੀਜ਼ਾਂ ਆਉਂਦੀਆਂ ਵਾ।
ਅੱਛਾ। ਹਾਂ।
ਆਪਣਾ ਕੋਈ ਭੈਣ ਭਰਾ ਆਵੇ ਤੇ। ਹਜੇ ਕਿ ਮੈਂ ਮੰਮੀ ਨੂੰ ਪਹਿਲਾਂ ਦੱਸਿਆ ਸੀ ਕਿ ਮੰਮੀ ਦਾ ਫੋਨ ਆਇਆ ਪਿੰਡੋਂ ਤੇ ਆਉਣ ਲੱਗੇ ਆ।
ਅੱਛਾ।
ਤੇ ਤਾਂ ਵੀ ਨੀ ਕੋਈ ਸਮਾਨ ਲਿਆ ਕੇ ਦਿੱਤਾ।
ਉਹੋ ਹੀ ਫਿਰ ਆਪਣਿਆਂ ਨਾਲ ਕਰਦੀ ਆ ਕਿ ਤੇਰਿਆਂ ਨਾਲ ਨਹੀਂ ਕਰਦੀ, ਚਲਾਕ ਬੜੀ ਆ।
ਕੋਈ ਗੱਲ ਨਹੀਂ ਮੰਮੀ, ਹੁਣ ਜਾਂਦੇ ਜਾਂਦੇ ਇਹ ਵੀ ਸੁਣਾ ਕੇ ਜਾਇਓ।
ਚੰਗਾ ਪੁੱਤ।
ਮੰਮੀ ਅੱਜ ਰਹਿ ਪੈਂਦੇ ਤੇ ਵਧੀਆ ਗੱਲ ਸੀ ਸਗੋਂ।
ਨਹੀਂ ਪੁੱਤ, ਘਰ ਬੜਾ ਕੰਮ ਆ, ਚੰਗਾ ਫਿਰ ਹੈਂ।
ਚੰਗਾ, ਆਉਂਦੇ ਜਾਂਦੇ ਰਿਹਾ ਕਰੋ।
ਠੀਕ ਚੰਗਾ।
ਰਹਿ ਪੈਂਦੇ ਭੈਣ ਜੀ ਤੁਸੀਂ ਅੱਜ।
ਨਹੀਂ ਕੋਈ ਗੱਲ ਨਹੀਂ, ਮੁੜ ਕੇ ਆ ਜਾਂਗੇ।
ਹੈਂ, ਮੁੜ ਕੇ ਕਦੋਂ?
ਤੁਸੀਂ ਨਾ ਇਹਨੂੰ ਘਲਾ ਦਿਓ ਚੰਗਾ, ਕੁੜੀ ਨੂੰ ਚਾਰ ਦਿਨ ਰਹੇਗੀ।
ਚਾਰ ਦਿਨ ਹਜੇ ਕਿੱਥੇ ਘੱਲਿਆ ਜਾਣਾ, ਹੁਣ ਕੰਮ ਕੁੰਮ ਆ ਬਾਹਰ ਤੇ ਹੁਣ ਉਹਨੇ ਵਿਚਾਰੇ ਨੇ।
ਕੰਮ ਤੁਸੀਂ ਹੈ ਹੀ ਜੇ ਘਰ ਭੈਣ ਜੀ, ਕੋਈ ਗੱਲ ਨਹੀਂ।
ਕੋਈ ਨੀ, ਮੈਂ ਹੈਗੀ ਹਾਂ, ਤੂੰ ਇਹ ਬਗੈਰ ਮੈਨੂੰ ਸਰਦਾ ਸਾਡਾ ਵੀ।
ਨਹੀਂ ਤੁਸੀਂ ਚਾਰ ਕੁ ਦਿਨ ਘੱਲਿਓ, ਮੈਂ ਪ੍ਰਾਹੁਣੇ ਆਉਣੇ ਨੇ ਤੇ ਚੱਲ ਇਹ ਵੀ ਰਹੇਗੀ।
ਕੋਈ ਨੀ ਘਲਾਵਾਂਗੇ, ਆਹ ਕੰਮ ਕੁੰਮ ਨਿਬੜ ਜਾਂਦਾ ਫਿਰ ਬਾਅਦ ਚ ਘਲਾ।
ਹਾਂ, ਕੰਮ ਤੇ ਏਦਾਂ ਹੀ ਰਹਿਣੇ ਨੇ ਕੰਮ ਤੇ ਚੱਲ ਤੁਸੀਂ ਹੈ ਹੀ, ਦਲਜੀਤ ਆਪੇ ਕਰ ਲੇਗਾ। ਚੱਲ ਠੀਕ ਆ, ਚੰਗਾ ਪੁੱਤ।
ਚੰਗਾ ਮੰਮੀ।
ਤੂੰ ਨਾ ਆ ਜੀ ਮੇਰਾ ਪੁੱਤ ਦਲਜੀਤ ਨੂੰ ਪੁੱਛ ਕੇ ਚੰਗਾ।
ਕੋਈ ਗੱਲ ਨਹੀਂ ਮੰਮੀ, ਮੈਂ ਆ ਜਾਊਂਗੀ।
ਹਾਂ ਚੱਲ ਠੀਕ ਆ।
ਚੰਗਾ ਮੰਮੀ।